ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਜ਼ੀਰਕਪੁਰ ਦੇ ਵੀ ਆਈ ਪੀ ਰੋਡ ਤੇ, ਜਿੱਥੇ ਕਿ ਸਮਾਜ ਸੁਧਾਰ ਸੁਸਾਇਟੀ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਅ, ਲਗਵਾਇਆ ਜਾ ਰਿਹਾ, ਅ, ਜਿੱਥੇ ਨਿਰਮਲ ਕੁਟੀਆ ਤੋਂ ਅ, ਸੰਤ ਡਾਕਟਰ ਸਵਾਮੀ ਰਾਮੇਸ਼ਵਰ ਹਰੀ ਜੀ ਅ, ਜਿਹੜੇ ਅ, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਆ ਅਤੇ ਅ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਹੀ ਜਿਹੜਾ ਇਹ ਅ, ਖੂਨਦਾਨ ਕੈਂਪ ਲਗਵਾਇਆ ਜਾ ਰਿਹਾ।
ਮੈਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਕਿ ਥੋੜਾ ਥੋੜਾ ਹਲਵੇ ਦਾ ਪ੍ਰਸ਼ਾਦ ਸਾਡੇ ਉੱਥੇ ਸਟੇਜ ਦੇ ਕੋਲ ਖੜੇ ਆ ਭਾਈ ਸਾਹਿਬ।
ਨਿਰਮਲ ਪੰਥ ਦੇ ਦੁਆਰਾ ਮੇਰੀ ਦੀਕਸ਼ਾ ਹੋਈ ਹੈ ਔਰ ਮੈਂ ਉਸ ਪਰੰਪਰਾ ਦੇ ਮੰਨਣ ਵਾਲਾ ਹਾਂ ਔਰ ਇਹ ਪਰੰਪਰਾ ਦਸ ਗੁਰੂ ਪਰੰਪਰਾ ਨੂੰ, ਉਹਨਾਂ ਦੀ ਸਿੱਖਿਆ ਨੂੰ, ਉਹਨਾਂ ਦੇ ਜੀਵਨ ਨੂੰ, ਉਹਨਾਂ ਦੇ ਸਿਧਾਂਤਾਂ ਨੂੰ ਅਤੇ ਗੁਰਮਤਿ ਦੇ ਸਿਧਾਂਤਾਂ ਨੂੰ ਪੂਰੇ ਵਿਸ਼ਵ ਵਿੱਚ ਪ੍ਰਚਾਰਿਤ ਕਰਨ ਵਾਸਤੇ ਬਣੀਆਂ ਹੈ ਅਤੇ ਮਨੁੱਖਤਾ ਦੇ ਭਲੇ ਵਾਸਤੇ ਨਿਰਮਲ ਪੰਥ ਦੀ ਸਥਾਪਨਾ ਹੋਈ ਹੈ। ਅੱਜ ਉਸੇ ਇੱਕ ਉਪਰਾਲੇ ਕਰਕੇ ਜੀਰਕਪੁਰ ਦੀ ਧਰਤੀ ਤੇ ਇੱਥੋਂ ਦੀ ਟੀਮ ਨੇ ਸਰਦਾਰ ਨੌਨਿਹਾਲ ਸਿੰਘ ਜੀ ਸੋਢੀ ਅਤੇ ਅਵਿਨਾਸ਼ ਜੈਸਵਾਲ ਜੀ, ਰਾਸ਼ਟਰੀ ਸੰਗਠਨ ਮਹਾਮੰਤਰੀ, ਉਹਨਾਂ ਦੇ ਉਹਨਾਂ ਦੀ ਲੀਡਰਸ਼ਿਪ ਥੱਲੇ ਅਤੇ ਪੰਜਾਬ ਦੇ ਪੂਰੇ ਕਾਰਜਕਰਤਾ ਨੇ ਇਹ ਅੱਜ ਖੂਨਦਾਨ ਦਾ ਸ਼ਿਵਰ ਲਾਇਆ ਹੈ, ਖੂਨਦਾਨ ਦਾ ਜਿਹੜਾ ਇਹ ਉਪਰਾਲਾ ਕੀਤਾ ਹੈ। ਇਹ ਮੇਰਾ ਜਨਮ ਦਿਨ ਦਾ ਇੱਕ ਬਹਾਨਾ ਹੈ, ਇਹ ਮਨੁੱਖਤਾ ਦੀ ਸੇਵਾ ਲਈ, ਉਹਨਾਂ ਗਰੀਬਾਂ ਲਈ ਜਿਹੜੇ ਕਿਸੇ ਵੀ ਪ੍ਰਕਾਰ ਤੋਂ ਖੂਨ ਦੀ ਕਮੀ ਹੋਣ ਕਰਕੇ ਖੂਨ ਨਹੀਂ ਲੈ ਸਕਦੇ, ਉਪਲਬਧ ਨਹੀਂ ਹੋ ਸਕਦਾ। ਮੇਰੀ ਇਹੀ ਪੀਜੀਆਈ ਟੀਮ ਨੂੰ ਅਰਦਾਸ ਹੈ ਕਿ ਉਹਨਾਂ ਲੋਕਾਂ ਵਾਸਤੇ, ਉਹਨਾਂ ਗਰੀਬਾਂ ਵਾਸਤੇ, ਉਹਨਾਂ ਆਵਸ਼ਕਤਾ ਜਿਨ੍ਹਾਂ ਨੂੰ ਮਹਿਸੂਸ ਹੈ ਕਿ ਉਹਨਾਂ ਨੂੰ ਇਸ ਦੀ ਜ਼ਰੂਰਤ ਹੈ, ਉਹਨਾਂ ਨੂੰ ਜ਼ਰੂਰ ਇਸ ਕੈਂਪ ਵਾਸਤੇ ਪ੍ਰਮੋਟ ਕੀਤਾ ਜਾਵੇ ਅਤੇ ਇਹ ਵੀ ਸੋਚਿਆ ਜਾਵੇ ਕਿ ਸਾਰੇ ਲੋਕ ਇਸ ਨੂੰ, ਜਿੰਨੇ ਵੀ ਲੋਕ ਆਏ ਹੈ, ਜਿੰਨੀਆਂ ਵੀ ਸੰਗਤਾਂ ਆਈਆਂ ਹੈ, ਇਹ ਸੋਚਣ ਕਿ ਇਹ ਜਨਮ ਸਾਡਾ ਮਨੁੱਖਤਾ ਦੇ ਭਲੇ ਵਾਸਤੇ ਲੱਗੇ। ਇਹ ਮੇਰਾ ਸੰਦੇਸ਼ ਹੈ।
ਮੈਂ ਤਾਂ ਇਹਦੇ ਬਾਰੇ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਅੱਜ ਦਾ ਇਹ ਖੂਨਦਾਨ ਕੈਂਪ ਹੈ, ਇਹਦਾ ਸਾਰਾ ਸਿਹਰਾ ਸਾਡੇ ਭਰਾ, ਤੁਹਾਡੇ ਸਾਰਿਆਂ ਦੇ ਜੀਰਕਪੁਰ ਦੇ ਹਰਮਨ ਪਿਆਰੇ ਨੌ ਨਿਹਾਲ ਸਿੰਘ ਸੋਢੀ ਨੂੰ ਜਾਂਦਾ, ਜਿਨ੍ਹਾਂ ਨੇ ਕਿ ਪਿਛਲੇ ਕਈ ਦਿਨਾਂ ਤੋਂ ਇਹ ਗੱਲ ਕਹਿ ਰਹੇ ਸੀ ਕਿ ਆਪਾਂ ਕੋਈ ਸਮਾਜ ਸੁਧਾਰ ਦਾ ਕੰਮ ਕਰੀਏ। ਤੇ ਇਹਨਾਂ ਨੇ ਇੱਕ ਇਹ ਵੀ ਭਰੋਸਾ ਦਿੱਤਾ, ਮੈਨੂੰ ਵੀ ਸਪੈਸ਼ਲੀ ਕਿਹਾ, ਆਪਣੀ ਹੋਰ ਟੀਮ ਨੂੰ ਵੀ ਕਿਹਾ ਕਿ ਵੱਖ-ਵੱਖ ਤੌਰ ਤੇ ਆਪਾਂ ਰਾਜਨੀਤਿਕ ਪਾਰਟੀਆਂ ਹੋਰ ਆਪਾਂ ਬਹੁਤ ਸੇਵਾ ਕਰ ਲਈ, ਵੀ ਹੁਣ ਆਪਾਂ ਸਮਾਜ ਦੀ ਸੇਵਾ ਕਰਨੀ ਹੈ। ਕਹਿੰਦੇ ਪੰਜਾਹ ਪੰਜਾਹ ਸਾਲ ਆਪਣੀ ਉਮਰ ਹੋ ਗਈ, ਆਪਾਂ ਬਹੁਤ ਆਪਣੇ ਪਰਿਵਾਰਾਂ ਦਾ ਕਰ ਲਿਆ, ਤੇ ਸੋਢੀ ਸਾਹਿਬ ਨੇ ਨਿਸ਼ਚਾ ਕੀਤਾ ਕਿ ਆਪਾਂ ਹੁਣ ਜਿਹੜਾ ਆਪਣਾ ਅਗਲਾ ਜੀਵਨ ਹੈ ਉਹ ਸਮਾਜ ਸੇਵਾ ਵਾਸਤੇ ਲਾਣਾ। ਉਸੇ ਸੰਬੰਧ ਦੇ ਵਿੱਚ ਅੱਜ ਇਹ ਖੂਨਦਾਨ ਕੈਂਪ ਦਾ ਆਯੋਜਨ ਸਾਡੇ ਵੀਰ ਨੌਨਿਹਾਲ ਸਿੰਘ ਸੋਢੀ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਕੀਤਾ ਗਿਆ।
ਇਹ ਕਿਹੜੀ ਟੀਮ ਆਈ ਇੱਥੇ ਖੂਨਦਾਨ ਦਾ?
ਪੀਜੀਆਈ ਜਿਹੜਾ ਆਪਣਾ ਬਲੱਡ ਬੈਂਕ ਹੈ, ਉਸ ਤੋਂ ਇਹ ਟੀਮ ਆਈ ਹੋਈ ਹੈ। ਤੇ ਪਹਿਲਾਂ ਵੀ ਅਸੀਂ ਇੱਕ ਵਾਰੀ ਪੀਜੀਆਈ ਵਾਲਿਆਂ ਤੋਂ ਖੂਨਦਾਨ ਕੈਂਪ ਲਵਾਇਆ ਸੀ ਕਿ ਇਹਨਾਂ ਦਾ ਸਿਸਟਮ ਵਧੀਆ, ਬੱਸ ਵਧੀਆ, ਨਾ ਡੋਨਰ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਜਿਹੜੇ ਖੂਨਦਾਨ ਲੈਣ ਵਾਲੇ ਉਹਨਾਂ ਦਾ ਵੀ ਅੰਦਰ ਸਿਸਟਮ ਬਹੁਤ ਵਧੀਆ ਬਣਿਆ ਹੋਇਆ।
ਇਹ ਜਿੱਦਾਂ ਪਤਾ ਲੱਗਾ ਕੋਈ ਬਾਬਾ ਜੀ ਦੇ ਜਨਮ ਦਿਨ ਨੂੰ ਤੁਸੀਂ ਸਮਰਪਿਤ ਕੀਤਾ ਹੈ ਕੁਝ?
ਬਾਬਾ ਜੀ ਇਹ ਸਾਡੇ ਇੱਕ ਸਤਿਕਾਰਯੋਗ ਹੈਗੇ ਨਿਰਮਲੇ ਸੰਤ ਹੈ, ਡਾਕਟਰ ਸਵਾਮੀ ਰਮੇਸ਼ਵਰਾਨੰਦ ਹਰੀ ਜੀ। ਅਸੀਂ ਪਿੱਛੇ ਮੈਂ ਤੇ ਸੋਢੀ ਸਾਹਿਬ ਪੁਸ਼ਕਰ ਉਹਨਾਂ ਦੇ ਆਸ਼ਰਮ ਗਏ ਸੀ, ਉੱਥੇ ਸਾਨੂੰ ਪਤਾ ਲੱਗਿਆ। ਕੈਂਪ ਤਾਂ ਅਸੀਂ ਵੈਸੇ ਲਾਣਾ ਸੀ, ਫਿਰ ਸੋਢੀ ਸਾਹਿਬ ਕਹਿੰਦੇ ਵੀ ਕਿਉਂ ਨਾ ਚਲੋ ਉਹਨਾਂ ਦਾ ਵੀ ਇੱਕ ਇੱਥੇ ਜਨਮ ਦਿਨ ਮਨਾਇਆ ਜਾਏਗਾ, ਕਿਉਂਕਿ ਨਿਰਮਲੇ ਪੰਥ ਬਾਰੇ ਜਿੰਨਾ ਕੁ ਉਹਨਾਂ ਨੇ ਸਾਨੂੰ ਦੱਸਿਆ ਸਾਨੂੰ ਸ਼ਾਇਦ ਨਹੀਂ ਪਤਾ ਸੀ ਕਿ ਇਹ ਵੀ ਇੱਕ ਸਿੱਖ ਪਰੰਪਰਾ ਦਾ, ਗੁਰੂ ਗੋਬਿੰਦ ਸਿੰਘ ਜੀ ਤੋਂ ਖਾਲਸਾ ਪੰਥ ਤੋਂ ਪਹਿਲਾਂ ਦਾ ਜਿਹੜਾ ਪੰਥ ਹੈ ਉਹ ਨਿਰਮਲਾ ਪੰਥ ਹੈ। ਉਹਦੇ ਉਪਲਬਧ ਦੇ ਵਿੱਚ ਅਸੀਂ ਆਪਣੀ ਸਾਰੀ ਟੀਮ ਨੇ ਸਾਰੇ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਇਹ ਕੈਂਪ ਲਾਇਆ।